ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਹਿਸੀਲ ਪ੍ਰਧਾਨ ਗੁਰਬਰਨ ਸਿੰਘ ਦੀ ਪ੍ਰਧਾਨਗੀ ਹੇਠ, ਜਿਸ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸੁਰਜੀਤ ਸਿੰਘ ਨਨਹੇੜਾ, ਗੁਰਦਰਸ਼ਨ ਸਿੰਘ ਗੰਗੋਲੀ, ਕੁਲਦੀਪ ਸਿੰਘ ਬੇਲਵਾਲ, ਗੁਰਪ੍ਰੀਤ ਸਿੰਘ ਪਾਤੜਾਂ, ਯਾਦਵਿੰਦਰ ਸਿੰਘ ਜਨਰਲ ਸਕੱਤਰ ਪਟਿਆਲਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿਸ ਨੂੰ ਸੰਬੋਧਿਤ ਕਰਦਿਆਂ ਸੁਰਜੀਤ ਸਿੰਘ ਨਨਹੇੜਾ ਨੇ ਦੱਸਿਆ ਕਿ ਨੰਬਰਦਾਰਾਂ ਦੀਆਂ ਹੱਕੀ ਮੰਗਾਂ ਤੋਂ ਇਲਾਵਾ ਹੋਰ ਕਈ ਵਿਅਕਤੀ ਮਾਲ ਵਿਭਾਗ ਵਿੱਚ ਵਸੀਕੀ ਤਸਦੀਕ ਕਰਦੇ ਹਨ। ਉਹਨਾਂ ਪ੍ਰਤੀ ਪ੍ਰਸ਼ਾਸਨ ਨੂੰ ਸੂਚਿਤ ਕਰਨਾ ਚਾਹੀਦਾ ਹੈ ਕਿ ਨੰਬਰਦਾਰਾਂ ਤੋਂ ਬਿਨਾਂ ਹੋਰ ਕੋਈ ਵਿਅਕਤੀ ਦੀ ਤਸਦੀਕ ਮਾਲ ਵਿਭਾਗ ਵਿੱਚ ਨਾ ਮੰਨੀ ਜਾਵੇ। ਜੇਕਰ ਅਜਿਹਾ ਹੁੰਦਾ ਹੈ ਤਾਂ ਨੰਬਰਦਾਰ ਯੂਨੀਅਨ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਪਿੱਛੇ ਨਹੀਂ ਹਟੇਗੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਸਿੰਘ ਗੁਰਨੇ ਕਲਾਂ ਨੇ ਪਹੁੰਚੇ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਮਹਾਨ ਸ਼ਖਸੀਅਤਾਂ ਹਾਜ਼ਰ ਸਨ।
ਅੱਜ ਬੁਢਲਾਡਾ ਤਹਿਸੀਲ ਦੇ ਨੰਬਰਦਾਰਾਂ ਦੀ ਮਹੀਨਾਵਾਰ ਮੀਟਿੰਗ ਹੁੰਦੀ ਹੈ। ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ ਸੱਦਾ ਦਿੱਤਾ ਸੀ। ਪੰਜਾਬ ਬਾਡੀ ਇੱਥੇ ਪਹੁੰਚੀ ਹੈ। ਚੀਫ ਪੈਟਰਨ ਪੰਜਾਬ ਗੁਰਦਰਸ਼ਨ ਸਿੰਘ ਜੀ ਗਲੌਲੀ, ਜ਼ਿਲ੍ਹਾ ਪਟਿਆਲਾ ਪ੍ਰਧਾਨ ਕੁਲਦੀਪ ਸਿੰਘ ਜੀ ਵੇਲੇਵਾਲ, ਜ਼ਿਲ੍ਹਾ ਸੰਗਰੂਰ ਪ੍ਰਧਾਨ ਤੇ ਮੀਤ ਪ੍ਰਧਾਨ ਪੰਜਾਬ ਗੁਰਪ੍ਰੀਤ ਸਿੰਘ ਜੀ, ਤਹਿਸੀਲ ਪਾਤੜਾਂ ਦੇ ਪ੍ਰਧਾਨ, ਐਗਜ਼ੈਕਟਿਵ ਮੈਂਬਰ ਪੰਜਾਬ ਯਾਦਵਿੰਦਰ ਸਿੰਘ ਜੀ, ਜਨਰਲ ਸਕੱਤਰ ਨਿਆਲ ਪਾਤੜਾਂ, ਹਰਿੰਦਰ ਸਿੰਘ ਜੀ ਮੀਤ ਪ੍ਰਧਾਨ ਪੰਜਾਬ ਸੰਗਰੂਰ ਤੋਂ, ਦਰਬਾਰਾ ਸਿੰਘ ਜੀ ਕਾਂਜਲਾ ਐਗਜ਼ੈਕਟਿਵ ਮੈਂਬਰ ਪੰਜਾਬ। ਇਹ ਸਾਰੀ ਪੰਜਾਬ ਬਾਡੀ ਦੀ ਟੀਮ ਇੱਥੇ ਇਹਨਾਂ ਦੇ ਸੱਦੇ ਤੇ ਅੱਜ ਮਹੀਨਾਵਾਰ ਮੀਟਿੰਗ ਹੁੰਦੀ ਹੈ ਇਹਨਾਂ ਦੀ ਇੱਥੇ ਬੁਢਲਾਡੇ 'ਚ। ਬਰੇਟਾ ਤਹਿਸੀਲ ਤੇ ਆਪਣਾ ਬੁਢਲਾਡਾ ਤਹਿਸੀਲ ਦੀ ਮੀਟਿੰਗ ਹੋਈ। ਅੱਜ ਇੱਥੇ ਇਹੀ ਵਿਚਾਰਾਂ ਕੀਤੀਆਂ ਗਈਆਂ ਕਿ ਸਰਕਾਰ ਕੋਲੋਂ ਜਿਹੜੀਆਂ ਦੋ ਮੰਗਾਂ ਇਹਨਾਂ ਨੇ 13 ਨੁਕਾਤੀ ਪ੍ਰੋਗਰਾਮ 'ਚ ਪਾਈਆਂ ਤੀਆਂ ਸਰਕਾਰ ਬਣਨ ਤੇ ਪਹਿਲਾਂ, ਤੇ ਉਹ ਮੰਗਾਂ ਦਾ 2 ਮਹੀਨੇ ਸਾਡੇ ਨਾਲ ਵਾਅਦਾ ਕੀਤਾ ਸੀ ਸੰਗਰੂਰ ਬੁਲਾ ਕੇ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ ਤੱਕ ਉਹ ਮੰਗਾਂ ਨੂੰ ਬੂਰ ਨਹੀਂ ਪਿਆ, ਅੱਜ ਤੱਕ ਪੂਰੀਆਂ ਨਹੀਂ ਹੋਈਆਂ। ਸਾਡੀਆਂ ਤਕਰੀਬਨ 20 ਮੀਟਿੰਗਾਂ ਇਹਨਾਂ ਨਾਲ ਹੋ ਚੁੱਕੀਆਂ। ਸਾਡੀਆਂ ਉਹਨਾਂ ਮੰਗਾਂ ਬਾਰੇ ਵਿਸ਼ਾ ਹੋਇਆ, ਵਿਸ਼ੇ ਤੇ ਅੱਜ ਗੱਲਬਾਤ ਹੋਈ ਹੈ, ਕਿਉਂਕਿ 4 ਜਿਮਨੀ ਚੋਣਾਂ ਹੋਰ ਜਾ ਰਹੀਆਂ, ਉਹਦੇ ਵਿੱਚ ਜੇ ਮਾਨ ਸਾਹਿਬ ਸਾਨੂੰ ਦਿੰਦੇ ਹੈ ਤਾਂ ਅਸੀਂ ਨੰਬਰਦਾਰ ਸਹਿਮਤ ਹੋਵਾਂਗੇ, ਵਰਨਾ ਨੰਬਰਦਾਰਾਂ ਦੀ ਪੰਜਾਬ ਬਾਡੀ ਦੀ ਮੀਟਿੰਗ ਸੱਦ ਕੇ ਉਹਦੇ ਤੇ ਵਿਚਾਰ ਕੀਤਾ ਜਾਊਗਾ ਵੀ ਕੀ ਨੰਬਰਦਾਰਾਂ ਨੇ ਪੰਜਾਬ ਬਾਡੀ ਨੇ ਫੈਸਲਾ ਲੈਣਾ। ਅਗਲਾ ਸੰਘਰਸ਼ ਸਾਡਾ ਇਹੀ ਹੈ, ਪੰਜਾਬ ਬਾਡੀ ਫੈਸਲਾ ਕਰੂਗੀ, ਪੰਜਾਬ ਬਾਡੀ ਦੀ ਮੀਟਿੰਗ ਰੱਖਾਂਗੇ ਅਸੀਂ, ਜੋ ਫੈਸਲਾ ਪੰਜਾਬ ਬਾਡੀ ਕਰੂਗੀ ਸਾਨੂੰ ਸਹਿਮਤ ਹੋ।
ਅੱਜ ਸਾਡੀ ਮਹੀਨਾਵਾਰ ਮੀਟਿੰਗ ਤਹਿਸੀਲ ਬੁਢਲਾਡਾ ਤੇ ਬਰੇਟਾ ਦੀ ਜਿਹੜੀ ਸਾਂਝੀ ਮੀਟਿੰਗ ਹੈ, ਇੱਥੇ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਨਨਹੇੜਾ ਪਹੁੰਚੇ ਸਨ। ਨੰਬਰਦਾਰ ਭਾਈਚਾਰੇ ਨੂੰ ਆ ਰਹੀਆਂ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਪੰਚਾਇਤ ਮੈਂਬਰਾਂ ਅਤੇ ਐਮਸੀਆਂ ਦੁਆਰਾ, ਸਾਬਕਾ ਦੁਆਰਾ ਜਿਹੜੀਆਂ ਰਜਿਸਟਰੀਆਂ ਦੇ ਵਿੱਚ ਗਵਾਹੀਆਂ ਪਵਾਈਆਂ ਜਾ ਰਹੀਆਂ ਨੇ, ਅਸੀਂ ਉਹਦੇ ਸਬੰਧ ਦੇ ਵਿੱਚ ਡੀਸੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਹੋਇਆ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਗਵਾਹੀਆਂ ਨੇ ਜਿਹੜੀਆਂ, ਉਹ ਸਿਰਫ ਨੰਬਰਦਾਰ ਹੀ ਤਸਦੀਕ ਕਰ ਸਕਦੇ ਨੇ। ਇਸ ਲਈ ਜਿਹੜੀਆਂ ਰਜਿਸਟਰੀਆਂ ਨੇ, ਉਹ ਨੰਬਰਦਾਰਾਂ ਤੋਂ ਹੀ ਤਸਦੀਕ ਕਰਾਈਆਂ ਜਾਣ। ਜੋ ਸਾਡੀਆਂ ਭਗਵੰਤ ਮਾਨ ਸਰਕਾਰ ਨੇ ਚੋਣਾਂ ਸਮੇਂ ਸਾਡੇ ਨਾਲ ਵਾਅਦੇ ਕੀਤੇ ਸੀ, ਜਿਹੜਾ ਮਾਣ ਭੱਤਾ ਦੁੱਗਣਾ ਤੇ ਜਿਹੜੀ ਨੰਬਰਦਾਰੀ ਹੈ ਉਹ ਜੱਦੀ ਪੁਸ਼ਤੀ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਉਹ ਵੀ ਜਿਹੜਾ ਨੰਬਰਦਾਰੀ ਜੱਦੀ ਪੁਸ਼ਤੀ ਤੇ ਮਾਣ ਭੱਤੇ ਵਿੱਚ ਦੁੱਗਣਾ ਉਹ ਜਿਹੜਾ ਵਾਧਾ ਕੀਤਾ ਜਾਵੇ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।